ਸਤਿ ਸ਼੍ਰੀ ਅਕਾਲ ਜੀ ਦੋਸਤੋ। ਦੋਸਤੋ, overthinking ਕਰਨ ਵਾਲਿਆਂ ਨੂੰ ਇਹ ਵੀਡੀਓ ਜ਼ਰੂਰ ਸੈਂਡ ਕਰਿਓ। ਜਿਹੜੀ overthinking ਹੈ, ਜਿਵੇਂ ਸਾਡਾ ਮਨ ਕਿਵੇਂ ਪ੍ਰੋਸੈਸ ਕਰਦਾ ਇਸ ਚੀਜ਼ ਨੂੰ, ਸਾਡਾ ਮਨ ਕਨੈਕਸ਼ਨ 'ਚ ਜਾਂ ਫਿਰ ਲਿੰਕਿੰਗ ਮੈਥਡ ਯੂਜ਼ ਕਰਦਾ ਕਿਸੇ ਵੀ ਥਾਟ ਨੂੰ, ਕਿਸੇ ਵੀ ਵਿਚਾਰ ਨੂੰ ਪ੍ਰੋਸੈਸ ਕਰਨ ਵਾਸਤੇ। ਮੰਨ ਲਓ ਅਸੀਂ ਆਪਣੇ ਘਰ ਦੇ ਬਾਰੇ ਸੋਚ ਰਹੇ ਹਾਂ, ਘਰ ਦੇ ਜਿੰਨਾ ਕੋਈ ਵੀ ਪਰਿਵਾਰ ਦੇ ਮੈਂਬਰ ਉਹਨਾਂ ਬਾਰੇ ਸੋਚ ਰਹੇ ਹਾਂ, ਤਾਂ ਸਾਡੇ ਮਨ 'ਚ ਅਗਲਾ ਜਿਹੜਾ ਵਿਚਾਰ ਆ ਉਹ ਕਦੇ ਇਹ ਨਹੀਂ ਆਊਗਾ ਕਿ ਪਾਕਿਸਤਾਨ ਦੇ ਵਿੱਚ ਬੰਬ ਫਟ ਗਿਆ। ਜਾਂ ਫਿਰ ਅਸੀਂ ਆਪਣੀ ਪਤਨੀ ਜਾਂ ਪਤੀ ਬਾਰੇ ਸੋਚ ਰਹੇ ਹਾਂ, ਤਾਂ ਸਾਡੇ ਦਿਮਾਗ ਦੇ ਵਿੱਚ ਅਗਲਾ ਵਿਚਾਰ ਇਹ ਕਦੇ ਨਹੀਂ ਆਊਗਾ ਕਿ ਪੈਟਰੋਲ ਤੇ ਡੀਜ਼ਲ ਦੇ ਜਿਹੜੇ ਹੈਗੇ ਨੇ ਰੇਟ ਵੱਧ ਗਏ ਨੇ। overthinking ਵਾਲਿਆਂ ਬਾਰੇ ਬਾਰੇ ਗੱਲ ਕਰ ਰਿਹਾ ਮੈਂ। ਉਹਨਾਂ ਨੂੰ ਜਿਹੜਾ ਜਿਹੜਾ ਸਾਡਾ ਮਨ ਹੈ ਨਾ, ਉਹ ਹਮੇਸ਼ਾ ਕਨੈਕਸ਼ਨ ਦੇ ਵਿੱਚ ਜਾਂ ਜਿਹਨੂੰ ਆਪਾਂ ਕਹਿ ਦਿੰਦੇ ਲਿੰਕਿੰਗ ਕਰਕੇ ਜਿਹੜਾ ਹੈਗਾ ਪ੍ਰੋਸੈਸ ਕਰਦਾ ਹਰ ਇੱਕ ਵਿਚਾਰ ਨੂੰ, ਹਰ ਇੱਕ ਥਾਟ ਨੂੰ, ਉਹ ਇਹ ਮੈਥਡ ਯੂਜ਼ ਕਰਦਾ। ਜਿਵੇਂ ਮੰਨ ਲਓ ਕਿ ਕਈ ਵਾਰੀ ਅਸੀਂ ਕੋਈ ਜੌਬ ਦੇ ਲੈਟਰ ਉਹ ਨਿਕਲਦੇ ਨੇ ਹਨਾ, ਫਾਰਮ ਨਿਕਲਦੇ ਨੇ, ਅਸੀਂ ਭਰਨ ਤੋਂ ਪਹਿਲਾਂ ਹੀ ਸੋਚਣ ਲੱਗ ਜਾਂਦੇ ਹਾਂ ਮੇਰਾ ਤਾਂ ਕਲੀਅਰ ਹੀ ਨਹੀਂ ਹੋਣਾ, ਮੈਂ ਕਲੀਅਰ ਕਰ ਹੀ ਨਹੀਂ ਪਾਉਣਾ, ਮੈਂ ਤਾਂ ਮਤਲਬ ਪਾਸ ਹੀ ਨਹੀਂ ਹੋਣਾ, ਮੈਂ ਤਾਂ ਪੜ੍ਹ ਹੀ ਨਹੀਂ ਹੋਣਾ, ਉਹਨਾਂ ਤਿਆਰੀ ਨਹੀਂ ਹੋਣੀ। ਜਾਂ ਫਿਰ ਕਈ ਵਾਰੀ ਅਸੀਂ ਪਤੀ ਪਤਨੀ ਦੇ ਰਿਲੇਸ਼ਨ 'ਚ ਅਸੀਂ ਦੇਖਦੇ ਆ, ਉਹਨਾਂ ਦੇ ਵਿੱਚ ਹਮੇਸ਼ਾ ਇਹ overthinking ਕਰਨ ਵਾਲਿਆਂ ਦੇ ਵਿੱਚ ਹਮੇਸ਼ਾ ਇਹ ਹੁੰਦਾ ਕਿ ਉਹ ਜੇ ਲੇਟ ਆਇਆ ਜਾਂ ਘਰ ਵਾਲੀ ਲੇਟ ਆਈ, ਵੀ ਉਹਨਾਂ ਦੇ ਵਿੱਚ ਅਸੀਂ ਸੋਚਦੇ ਰਹਿੰਦੇ ਹਾਂ ਪਤਾ ਨਹੀਂ ਕਿਉਂ ਨਹੀਂ ਆਇਆ, ਕੀ ਗੱਲ ਹੈ ਹਨਾ, ਉਹ overthinking ਹੈ। ਬਹੁਤ ਵਾਰੀ ਅੱਜ ਕੱਲ੍ਹ ਇਹ ਚੱਲ ਰਿਹਾ ਕਿ ਜਿਹੜੇ ਡੈਥ ਦੇ ਉਹਨਾਂ ਨੂੰ ਸਿੰਪਟਮ ਮਹਿਸੂਸ ਹੋਣ ਲੱਗੇ, ਉਹਨਾਂ ਨੂੰ ਲੱਗਦਾ ਕਿ ਮੈਂ ਮਰੂੰਗਾ, ਉਹ ਉਸ ਨੂੰ ਅੱਗੇ ਅੱਗੇ ਜੋੜੀ ਜਾਂਦੇ ਨੇ, ਫਿਰ ਮੈਂ ਮਰੂੰਗਾ। ਅੱਜ ਕੱਲ੍ਹ ਜੇ ਕੋਈ ਵੀ ਤਰ੍ਹਾਂ ਦੀ ਬਿਮਾਰੀ ਹੋ ਜਾਂਦੀ ਹੈ, ਅਸੀਂ ਉਹਨੂੰ ਕੈਂਸਰ ਵਰਗੀਆਂ ਬਿਮਾਰੀਆਂ ਨਾਲ ਜੋੜ ਲੈਂਦੇ ਹਾਂ ਕਿ ਉਹਨੂੰ ਵੀ ਇਹ ਸਿੰਪਟਮ ਆਏ ਸੀਗੇ, ਉਹਦੀ ਅਗਲੀ ਸਟੇਜ ਨੂੰ ਲੱਭ ਲੈਂਦੇ ਹਾਂ ਵੀ ਐ ਨਹੀਂ ਹੋਣਾ, ਐ ਹੋਊਗਾ, ਫਿਰ ਐ ਹੋਊਗਾ। ਮਤਲਬ ਇਹ ਸਾਰਾ ਕੀ ਹੈ? overthinking ਹੈ। ਇਹਨੂੰ ਇੱਕੋ ਇੱਕ ਤਰੀਕਾ ਹੈ ਇਸ overthinking ਚੋਂ ਬਾਹਰ ਨਿਕਲਣ ਦਾ, ਉਹ ਹੈ ਕਿ ਜਦ ਤੁਸੀਂ ਆਪਣੇ ਆਪ ਨੂੰ ਅਵੇਅਰ ਕਰੋ overthinking, ਮਤਲਬ ਤੁਸੀਂ ਜੇ ਇਸ ਪ੍ਰੋਸੈਸ 'ਚ ਪਤਾ ਲੱਗ ਗਿਆ ਤੁਹਾਨੂੰ ਕਿ ਤੁਹਾਡਾ ਮਾਈਂਡ ਹੈ ਜਿਹੜਾ ਲਿੰਕਿੰਗ ਜਾਂ ਕਨੈਕਸ਼ਨ ਦੇ ਵਿੱਚ ਕੰਮ ਕਰ ਰਿਹਾ ਹੈ, ਹਮੇਸ਼ਾ ਕਿਸੇ ਵੀ ਥਾਟ ਨੂੰ ਉਹਨੂੰ ਵਰਤ ਰਿਹਾ ਹੈ ਉਹ ਲਿੰਕਿੰਗ ਦੇ ਵਿੱਚ, ਤਾਂ ਉਹਨੂੰ ਉੱਥੇ ਤੋੜ ਦਿਓ, ਮਤਲਬ ਅਵੇਅਰ ਹੋ ਇਸ ਪ੍ਰਤੀ। ਇਹ ਸਭ ਤੋਂ ਬੈਸਟ ਤਰੀਕਾ ਹੈ overthinking ਰੋਕਣ ਦਾ ਕਿ ਤੁਸੀਂ ਉਸ ਕਨੈਕਸ਼ਨ ਨੂੰ ਤੋੜੋ, ਉਸ ਪ੍ਰਤੀ ਅਵੇਅਰ ਹੋ ਕਿ ਹੁਣ ਮੇਰਾ ਦਿਮਾਗ ਹੈ ਇੱਕ ਲਿੰਕ ਨਾਲ ਦੂਜਾ ਲਿੰਕ, ਦੂਜੇ ਨਾਲ ਤੀਜਾ ਲਿੰਕ ਜੋੜਦਾ ਜਾ ਰਿਹਾ ਹੈ। ਇਹ ਸਭ ਤੋਂ ਬੈਸਟ ਤਰੀਕਾ ਹੈ, ਕਰਕੇ ਦੇਖਿਓ। ਧੰਨਵਾਦ।